ਤੇਰੇ ਹੱਥ ਤੇ ਮੈਂ ਰੱਖੜੀ ਬੰਨ੍ਹਦੀ ਆ, ਤੂੰ ਸਾਰੀਆਂ ਬੀਬੀਆਂ ਨੂੰ ਮੇਰੇ ਵਰਗਾ ਸਤਿਕਾਰ ਦੇਈਂ। ਭੈਣ ਆਪਣੇ ਭਰਾ ਨੂੰ ਕਹਿ ਰਹੀ ਹੈ, ਕਿਉਂਕਿ ਬੇਟੀ ਤਾਂ ਬੇਟੀ ਹੈ, ਭੈਣ ਤਾਂ ਭੈਣ ਹੈ। ਇੱਕ ਪੀੜਤਾ ਔਰਤ, ਉਹ ਬੀਬੀ ਡਾਕਟਰ ਦੀ ਰੂਹ ਸਮਝ ਲਓ ਬਸ। ਬਈ ਵੀਰ, ਮੇਰੇ ਹੱਥ ਤੇ ਰੱਖੜੀ ਬੰਨ੍ਹਣ ਵਾਲਿਆ, ਤੂੰ ਇਦਾਂ ਦਾ ਦਰਿੰਦਾ ਨਾ ਬਣ ਜਾਈਂ ਕਿਤੇ। ਮੇਰਾ ਮੰਨੀ ਵੀਰਿਆ ਕਹਿਣਾ, ਰੱਖੜੀ ਬੰਨ੍ਹ ਮੈਂ ਕੁਝ ਨਹੀਂ ਲੈਣਾ। ਮੇਰਾ ਮੰਨੀ ਵੀਰਿਆ ਕਹਿਣਾ, ਰੱਖੜੀ ਬੰਨ੍ਹ ਮੈਂ ਕੁਝ ਨਹੀਂ ਲੈਣਾ। ਨਾ ਕੋਈ ਪੈਸਾ ਧੇਲਾ ਗਹਿਣਾ, ਨਾ ਕੋਈ ਪੈਸਾ ਧੇਲਾ ਗਹਿਣਾ, ਬਸ ਤੂੰ ਇੱਕ ਇਕਰਾਰ ਕਰੀਂ। ਭੈਣ ਅਪਣੀ ਚਾਹੇ ਬੇਗਾਨੀ, ਸਭ ਦਾ ਤੂੰ ਸਤਿਕਾਰ ਕਰੀਂ। ਭੈਣ ਅਪਣੀ ਚਾਹੇ ਬੇਗਾਨੀ, ਤੂੰ ਸਭ ਦਾ ਸਤਿਕਾਰ ਕਰੀਂ। ਇਸ ਗੱਲੋਂ ਨਾ ਹੋਈ ਨਾਬਰ, ਕਦੇ ਨਾ ਬਣ ਜਾਵੀਂ ਤੂੰ ਜਾਬਰ। ਇਸ ਗੱਲੋਂ ਨਾ ਹੋਈ ਨਾਬਰ, ਕਦੇ ਬਣ ਨਾ ਜਾਵੀਂ ਜਾਬਰ। ਸਭ ਦੀ ਇੱਜ਼ਤ ਇੱਕ ਬਰਾਬਰ, ਸਭ ਦੀ ਇੱਜ਼ਤ ਇੱਕ ਬਰਾਬਰ, ਨਾ ਕਦੇ ਹੱਦਾਂ ਪਾਰ ਕਰੀਂ। ਭੈਣ ਅਪਣੀ ਚਾਹੇ ਬੇਗਾਨੀ, ਸਭ ਦਾ ਤੂੰ ਸਤਿਕਾਰ ਕਰੀਂ। ਭੈਣ ਅਪਣੀ ਚਾਹੇ ਬੇਗਾਨੀ, ਤੂੰ ਸਭ ਦਾ
ਸਤਿਕਾਰ ਕਰੀਂ।
ਓ ਭੈਣ ਅਪਣੀ ਚਾਹੇ ਬੇਗਾਨੀ, ਤੂੰ ਸਭ ਦਾ ਸਤਿਕਾਰ
ਕਰੀਂ।
ਭੈਣ ਅਪਣੀ
ਚਾਹੇ ਬੇਗਾਨੀ, ਤੂੰ ਸਭ ਦਾ ਸਤਿਕਾਰ ਕਰੀਂ।
ਧੀਆਂ ਭੈਣਾਂ ਦੀ ਕਰੀਏ ਰਾਖੀ, ਚੁੱਕ ਕੇ ਪੜ੍ਹ ਲੈ ਕੋਈ ਸਾਖੀ। ਧੀਆਂ ਭੈਣਾਂ ਦੀ
ਕਰੀਏ ਰਾਖੀ, ਲੈ ਕੋਈ ਸਾਖੀ।
ਚੁੱਕ ਕੇ ਪੜ੍ਹ ਗੱਲ ਸੱਚ ਸਿਆਣਿਆਂ ਆਖੀ, ਗੱਲ ਸੱਚ ਸਿਆਣਿਆਂ ਮਨ ਆਪਣਾ ਤਿਆਰ ਕਰੀਂ।
ਆਖੀ,
ਭੈਣ ਆਪਣੀ
ਚਾਹੇ ਬੇਗਾਨੀ, ਤੂੰ ਸਤਿਕਾਰ ਕਰੀ।
ਸਭ ਦਾ
ਭੈਣ ਆਪਣੀ ਚਾਹੇ ਬੇਗਾਨੀ, ਦਾ ਸਤਿਕਾਰ ਕਰੀ।
ਤੂੰ ਸਭ ਕੋਈ ਨਾ ਐਸਾ ਕਰਮ ਕਮਾਵੀਂ, ਦਾਗ ਨਾ ਆਪਣੀ ਕੁੱਲ ਨੂੰ ਲਾਵੀਂ। ਕੋਈ ਨਾ ਐਸਾ
ਕਰਮ ਕਮਾਵੀਂ,
ਦਾਗ ਨਾ ਆਪਣੀ
ਕੁੱਲ ਨੂੰ ਲਾਵੀਂ।
ਮਾੜੀ ਅੱਖ ਨ ਕਦੇ ਟਿਕਾਵੀਂ, ਮਾੜੀ ਅੱਖ
ਅੱਖ ਨ ਕਦੇ ਟਿਕਾਵੀਂ।
ਕੂੜ ਦੀ ਮੱਤ ਵਿਸਾਰ ਕਰੀ। ਭੈਣ
ਆਪਣੀ ਚਾਹੇ ਬੇਗਾਨੀ, ਤੂੰ ਸਤਿਕਾਰ ਕਰੀ।
ਸਭ ਦਾ ਓ ਭੈਣ ਆਪਣੀ ਚਾਹੇ ਸਭ ਦਾ
ਚਾਹੇ ਬੇਗਾਨੀ, ਤੂੰ ਸਤਿਕਾਰ ਕਰੀ।
ਮੇਰਾ ਮੰਨੀ ਵੀਰਿਆ ਕਹਿਣਾ, ਰਖੜੀ ਬੰਨ ਮੈਂ ਕੁਝ ਨਹੀਂ ਲੈਣਾ, ਨਾ ਕੋਈ ਪੈਸਾ ਧੇਲਾ ਗਹਿਣਾ, ਬਸ ਤੂੰ ਇੱਕ ਇਕਰਾਰ ਕਰੀ। ਭੈਣ
ਆਪਣੀ ਚਾਹੇ ਬੇਗਾਨੀ, ਤੂੰ ਸਤਿਕਾਰ ਕਰੀ।
ਸਭ ਦਾ ਓ ਭੈਣ
ਆਪਣੀ ਚਾਹੇ ਬੇਗਾਨੀ, ਤੂੰ ਸਤਿਕਾਰ ਕਰੀ।
ਸਭ ਦਾ ਇੱਕ ਕੁਰਲਾਉਂਦੀ ਹੋਈ ਇਦਾਂ ਦੀ ਪੀੜਤ ਰੂਹ ਕਹਿੰਦੀ ਹੈ, ਵੀਰਿਆ, ਸਾਰੀਆਂ ਭੈਣਾਂ ਦੀ ਬਰਾਬਰ ਇੱਜ਼ਤ ਸਮਝੀ।